ਹਾਂਜੀ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੀਟਿੰਗ ਤੁੜ ਪਿੰਡ ਦੇ ਵਿੱਚ ਸਾਥੀ ਦਲੇਰ ਸਿੰਘ, ਜੋ ਸਾਬਕਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ, ਉਹਦੇ ਗ੍ਰਹਿ ਵਿਖੇ ਲਾਈ ਆ। ਅ, ਪਿੰਡ ਤੁੜ ਦੀ ਇਕਾਈ ਦੇ ਪ੍ਰਧਾਨ ਖੁਸ਼ਦੀਪ ਸਿੰਘ ਤੁੜ ਨਾਲ ਗੱਲਬਾਤ ਕਰਦੇ ਆ ਕਿ ਕਿਹੜੇ ਮਸਲਿਆਂ ਤੇ ਜਲੰਧਰ ਦੇ ਵਿੱਚ ਇਕੱਠ ਕੀਤਾ ਜਾ ਰਿਹਾ। ਹਾਂਜੀ ਖੁਸ਼ਦੀਪ ਸਿੰਘ ਜੀ।
ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਨਮ ਦਿਨ ਮੌਕੇ ਚੌਵੀ ਮਈ ਨੂੰ ਦੇਸ਼ ਭਗਤ ਹਾਲ ਜਲੰਧਰ ਵਿਖੇ ਇਕੱਠ ਕੀਤਾ ਜਾ ਰਿਹਾ। ਜੋ ਸਰਕਾਰ ਨੇ ਸੱਤਾ ਦੇ ਆਉਣ ਦੇ ਵਿੱਚੋਂ ਆਉਣ ਦੇ ਵਿੱਚੋਂ ਪਹਿਲਾਂ ਜੋ ਵਾਅਦੇ ਕੀਤੇ ਸੀ ਉਹਨਾਂ ਨੇ ਕਿ ਬੇਰੁਜ਼ਗਾਰੀ ਦਾ ਮੁੱਦਾ ਹੋ ਗਿਆ, ਜੋ ਨੌਜਵਾਨਾਂ ਦੇ ਜਿਹੜੇ ਅੱਜ ਕੱਲ੍ਹ ਨਸ਼ੇ ਵਿਕ ਰਹੇ, ਜੋ ਨੌਜਵਾਨ ਉਹਨਾਂ ਬਰਬਾਦ ਹੋ ਰਹੇ ਆ, ਉਹ ਉਹਨਾਂ ਕੀਤਾ ਕਿਹਾ ਸੀ ਕਿ ਅਸੀਂ ਜਿਹੜੇ ਆ ਨਸ਼ੇ ਜਿਹੜੇ ਆ ਅਸੀਂ ਇਹਨਾਂ ਨੂੰ ਬੰਦ ਕਰਾਂਗੇ ਨਸ਼ਿਆਂ ਨੂੰ, ਤੇ ਉਹ ਜਿਹੜੀ ਸਰਕਾਰ ਹੈ ਹਜੇ ਤੱਕ ਜੋ ਨਸ਼ੇ ਜਿਹੜੇ ਉਹ ਨਹੀਂ ਬੰਦ ਹੋਏ। ਇਸ ਸਬੰਧ ਦੇ ਵਿੱਚ ਉੱਥੇ ਵੱਡਾ ਇਕੱਠ ਜਲੰਧਰ ਦੇ ਵਿੱਚ ਹੋ ਰਿਹਾ ਵਾ ਤੇ ਉੱਥੋਂ ਅਸੀਂ ਪਿੰਡ ਤੁੜਦੀ ਜਿਹੜੇ ਨੌਜਵਾਨ ਆ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਗੇ ਤੇ ਜੋ ਸੁੱਤੀ ਹੋਈ ਸਰਕਾਰ ਆ ਉਹਨੂੰ ਜਗਾਉਣਗੇ। ਧੰਨਵਾਦ ਜੀ।